ਕਿੰਨਾ ਕੁ ਨੁਕਸਾਨ ਹੋਇਆ ਘਰਾਂ ਦਾ, ਕਿੰਨਾ ਕੁ ਪਾਣੀ ਆ
ਤਾਂ ਪੁੱਤ ਕਿਹੜਾ ਕੋਈ ਜ਼ਿਮੀਦਾਰ ਨਹੀਂ ਮਨ ਤੋਂ ਲੈਣ ਦਿੰਦੇ ਹੈਗੇ, ਜ਼ਿਮੀਦਾਰ ਨਹੀਂ ਪੁੱਤ ਲੈਣ ਦਿੰਦੇ ਉਹਦਾ। ਇਹ ਲੱਖਾਂ ਦੀ ਟਰੇਲੀਆਂ ਲੱਗਾ ਲੱਖਾਂ ਦੇ ਹਮ ਖੜੀ ਸਵੇਰ ਭੁੱਖੀ ਤਿਹਾਈਆਂ ਖੜੀਆਂ।
ਨਹੀਂ, ਤੁਹਾਨੂੰ ਰਾਸ਼ਨ ਮਿਲਿਆ ਨਹੀਂ?
ਜਮੀ ਨਹੀਂ ਮਿਲਿਆ ਪੁੱਤ।
ਠੀਕ ਆ, ਜ਼ਰੂਰਤ ਹੈਗੀ ਆ ਯਾਰ ਇਹਨਾਂ ਨੂੰ। ਕਈਆਂ ਦਾ ਕਹਿਣਾ ਬਈ ਇਹ ਘਰ ਭਰਦੇ ਆ, ਬਈ ਭਰ ਲੈਣਗੇ, ਕਿੱਡੀ ਕੁ ਗੱਲ ਹੋ ਜੂ, ਮਹੀਨਾ ਤਾਂ ਨਹੀਂ ਖਾ ਲੈਣਗੇ ਯਾਰ।
ਆਊਗਾ।
ਫੈਕਟਰੀਆਂ ਮਾ ਜਾ ਰਹੇ, 8-8 ਦਿਨ ਹੋ ਗਏ ਘਰਾਂ ਬੈਠੇ ਪਾਣੀ ਕਰਕੇ, ਬੱਚੇ ਘਰਾਂ ਬੈਠੇ, ਦਿਹਾੜੀ ਵੀ ਨਹੀਂ ਜਾਂਦੇ।
ਜ਼ਰੂਰ ਲੈ ਕੇ ਆਵਾਂਗੇ ਮਾਤਾ ਜੀ।
ਫੈਕਟਰੀਆਂ ਮਾ
ਰਾਸ਼ਨ ਜ਼ਰੂਰ ਆ ਰਿਹਾ, ਰਸਤੇ ਕੇ ਵਿੱਚ ਤੇ ਮੋੜਦੇ ਆ ਵੀ ਔਰ ਕੋਈ ਨੁਕਸਾਨ ਨਹੀਂ ਹੋਇਆ,
ਇਦਾਂ ਤਾਂ ਨਹੀਂ ਹੋਣਾ ਚਾਹੀਦਾ, ਇਦਾਂ ਨਹੀਂ ਹੋਣਾ ਚਾਹੀਦਾ।
ਜ਼ਿਮੀਦਾਰ ਮੋੜਦੇ ਆ ਵੀਰ ਜੀ ਉਰੇ ਤੇ।
ਹੁਣ ਆਪਾਂ ਨੂੰ ਥੋੜੀ ਪਤਾ ਵੀ ਪਿਛਲੇ ਪੰਜ ਘਰਾਂ 'ਚ ਕੋਈ ਆਇਆ ਕਿ ਨਹੀਂ ਆਇਆ। ਜਿਹੜੇ ਮੂਹਰੇ ਲੈ ਗਏ, ਹੁਣ ਇੱਕ ਕੋਲ ਇੱਕ ਬੋਤਲ ਦੀ ਪੇਟੀ ਜਾ ਰਹੀ ਹੈ ਪੂਰੀ, ਇੱਕ ਕੋਲ ਇੱਕ ਬੋਤਲ ਵੀ ਨਹੀਂ ਪਹੁੰਚੀ। ਇਹਦਾ ਸਾਰਿਆਂ ਦਾ ਫਰਜ਼ ਬਣਦਾ ਨਾ ਆਪਾਂ ਨੂੰ ਦੱਸੇ।
ਦੇਖੋ ਜੀ, ਗਰੀਬਾਂ ਦੇ ਘਰ ਢਹਿ ਗਏ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਹੋਇਆ, ਕੁਝ ਲਾਪਤਾ ਵੀ ਨੇ। ਦੇਖੋ, ਇਹ ਜਿਹੜਾ ਦੁੱਖ ਆ, ਇਹ ਪੰਜਾਬ ਨੂੰ ਝੱਲਣਾ ਔਖਾ, ਬਟ ਸਾਰੇ ਭੈਣ ਭਰਾ ਇਕੱਠੇ ਹੋਏ ਆ ਤਾਂ ਦੁੱਖ ਥੋੜਾ ਜਿਹਾ ਸੁਖਾਲਾ ਹੋ ਜਾਂਦਾ। ਤੇ ਸਰਕਾਰਾਂ ਚਲੋ ਸਾਥ ਨਹੀਂ ਦੇ ਰਹੀਆਂ, ਬਟ ਭੈਣ ਭਰਾ, ਛੋਟੇ ਭੈਣ ਭਰਾ, ਵੱਡੇ ਭੈਣ ਭਰਾ ਸਾਰੇ ਮਿਲ ਕੇ ਕੰਮ ਕਰ ਰਹੇ ਆ। ਤੇ ਇਸ ਟਾਈਮ ਮੈਨੂੰ ਲੱਗਦਾ ਅਜਨਾਲੇ 'ਚ ਜਿਵੇਂ ਮੈਂ ਸਥਿਤੀ ਦੇਖ ਕੇ ਆਇਆ, ਉੱਥੇ ਲੋੜ ਹੈ ਨਹੀਂ ਇੰਨੀ, ਬਟ ਪਟਿਆਲੇ ਸਾਈਡ ਜਿਵੇਂ ਘੱਗਰ 'ਚ ਪਾੜ ਪਿਆ, ਇੱਧਰ ਵੀ ਕਾਫੀ ਲੋੜ ਹੈ, ਇੱਧਰ ਕੋਈ ਧਿਆਨ ਇੰਨਾ ਨਹੀਂ ਦੇ ਰਿਹਾ।
ਅਸੀਂ ਜਿਹੜੀ ਬਾਹਰਲੀ ਸੰਸਥਾ ਸੇਵਾ ਕਰਨ ਆ ਰਹੀ ਹੈ ਇਨ ਪਿੰਡਾਂ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਇਸ ਵੇਲੇ ਅਸੀਂ ਪਟਿਆਲਾ ਜ਼ਿਲ੍ਹੇ ਦੇ ਹਲਕਾ ਘਨੌਰ ਦੇ ਪਿੰਡ ਚਮਾਰੂ ਦੇ ਵਿੱਚ ਪਹੁੰਚੇ ਹਾਂ, ਜਿੱਥੇ 2 ਦਿਨ ਪਹਿਲਾਂ ਘੱਗਰ ਨੇ ਭਾਰੀ ਮਾਰ ਕੀਤੀ। ਮਾਰ ਐਸੀ ਕੀਤੀ ਕਿ ਘਰਾਂ ਦੇ ਵਿੱਚ ਪਾਣੀ ਵੜਿਆ, ਖੇਤ ਤਬਾਹ ਹੋਏ, ਝੋਨੇ ਦੀ ਫਸਲ ਨੁਕਸਾਨੀ ਗਈ ਤੇ ਪਸ਼ੂਆਂ ਦੇ ਲਈ ਚਾਰਾ ਵੀ ਨੁਕਸਾਨਿਆ ਗਿਆ। ਪਰ ਅੱਜ ਕਿਰਪਾ ਹੋਈ ਹੈ ਕਿ ਪਾਣੀ ਇਸ ਪਿੰਡ ਦੇ ਵਿੱਚੋਂ ਵੀ ਘਟਿਆ, ਕਿਉਂਕਿ ਇਸ ਪਿੰਡ ਦੇ ਵਿੱਚ 4-4 ਫੁੱਟ ਜਿਹੜਾ ਪਾਣੀ ਸੀ ਉਹ 2 ਦਿਨ ਪਹਿਲਾਂ ਜਮ੍ਹਾਂ ਹੋ ਗਿਆ ਸੀ। ਲੋਕ ਆਪਣੇ ਘਰਾਂ ਦੇ ਅੰਦਰ ਬੰਦ ਹੋ ਗਏ ਸੀ। ਜਿਸ ਨੇ ਜਿੰਨਾ ਬਚਾਅ ਕਰ ਸਕਿਆ ਉਹਨਾਂ ਆਪਣੇ ਸਮਾਨ ਦਾ ਬਚਾਅ ਕੀਤਾ, ਪਰ ਜਿਨ੍ਹਾਂ ਦਾ ਵੱਸ ਨਹੀਂ ਚੱਲਿਆ ਉਹਨਾਂ ਦਾ ਸਮਾਨ ਵੀ ਖਰਾਬ ਹੋਇਆ, ਰਾਸ਼ਨ ਵੀ ਖਰਾਬ ਹੋਇਆ, ਖੇਤੀ ਤਾਂ ਰੁੜ੍ਹੀ ਗਈ। ਪਰ ਇਸ ਮੌਕੇ ਇਹ ਬਹੁਤ ਅਹਿਮ ਦੇਖਣ ਵਾਲੀ ਗੱਲ ਹੋ ਜਾਂਦੀ ਹੈ ਕਿ ਕਿਸੇ ਵੀ ਇੱਕ ਹਿੱਸੇ ਦੇ ਵਿੱਚ ਜੇਕਰ ਵਿਪਤਾ ਆਉਂਦੀ ਆ ਤਾਂ ਬਾਕੀ ਹਿੱਸਾ ਪੰਜਾਬ ਦਾ ਜਾਂ ਪੰਜਾਬੀਆਂ ਦਾ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ, ਮਦਦ ਦੇ ਲਈ ਅੱਗੇ ਆਉਂਦਾ। ਸੋ ਇੱਥੇ ਵੀ, ਇਸ ਪਿੰਡ ਦੇ ਵਿੱਚ ਵੀ ਤੁਸੀਂ ਦੇਖਦੇ ਹੋ ਕਿ ਭਰ ਭਰ ਕੇ ਟਰਾਲੀਆਂ ਹਰੇ ਚਾਰੇ ਦੀਆਂ ਆ ਰਹੀਆਂ ਨੇ, ਰਾਸ਼ਨ ਦੀਆਂ ਆ ਰਹੀਆਂ ਨੇ। ਬਾਈ ਹੋਣੀ ਦੱਸ ਰਹੇ ਪਿੰਡ ਦੇ ਵਿੱਚ ਜਿਹੜੇ ਸੇਵਾ ਕਰਵਾ ਰਹੇ ਨੇ ਕਿ ਸਵੇਰ ਤੋਂ ਹੀ ਤੁਸੀਂ ਆਹ ਵੀ ਦੇਖੋ ਕਿ ਹੜ੍ਹ ਪੀੜਤ ਸੇਵਾ ਇਸ ਤਰੀਕੇ ਦੇ ਨਾਲ ਜਿਹੜਾ ਪਸ਼ੂਆਂ ਦਾ ਚਾਰਾ ਉਹ ਪੈਕ ਕਰਕੇ ਲਿਆਂਦਾ ਜਾ ਰਿਹਾ।
ਸਾਡੇ ਨਾਲ ਬਾਈ ਜੀ ਹੋਣੀ ਨੇ, ਇਹ ਰਾਸ਼ਨ ਦੀ ਸੇਵਾ ਲੈ ਕੇ ਇੱਥੇ ਆਏ ਨੇ, ਹਰਾ ਚਾਰਾ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਜੀ।
ਕੀ ਨਾਂ ਹੈ, ਕਿੱਥੋਂ ਆਏ ਹੋ ਜੀ?
ਬਾਈ ਜੀ, ਮੇਰਾ ਨਾਮ ਜਤਿੰਦਰ ਸਿੰਘ ਸਰੌ ਹੈ। ਮੈਂ ਐਜ਼ ਵਕਾਲਤ ਮੇਰਾ ਕਿੱਤਾ ਹੈ, ਹਨਾ, ਮੈਂ ਪਟਿਆਲਾ ਕਚਹਿਰੀ 'ਚ ਵਕਾਲਤ ਕਰਦਾ। ਠੀਕ ਹੈ। ਤੇ ਮੇਰੇ ਬ੍ਰਦਰ ਨੇ ਜਿਹੜੇ ਕਿ ਇੱਕ YouTube channel ਚਲਾਉਂਦੇ ਆ, ਇੰਦਰ ਐਂਡ ਕੀਰਤ, ਤੇ ਅਸੀਂ ਸੇਵਾ ਲੈ ਕੇ ਪਹਿਲਾਂ ਅਜਨਾਲੇ ਹਲਕੇ 'ਚ ਵੀ ਗਏ ਪਹਿਲਾਂ, ਹਨਾ, ਤੇ ਉੱਥੇ ਸਾਨੂੰ ਲੱਗਿਆ ਕਿ ਬਹੁਤ ਜ਼ਿਆਦਾ ਸੇਵਾ ਪਹੁੰਚ ਗਈ ਆ। ਤਾਂ ਅਸੀਂ ਫਿਰ ਪਾਲ ਖਰੋੜ ਵੀਰ ਨੇ ਜਿਹੜੇ ਆਪਣਾ ਫਰਜ਼ ਸੇਵਾ ਸੁਸਾਇਟੀ ਚਲਾਉਂਦੇ ਆ, ਤਾਂ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਬਾਈ ਜੀ, ਸਾਡੀ ਸੇਵਾ ਕਿਤੇ ਲਗਵਾਓ, ਹਨਾ, ਤੇ ਸਰਚ ਕਰਕੇ ਕਿ ਸਹੀ ਲੋਕਾਂ ਤੱਕ ਸਹੀ ਸੇਵਾ ਪਹੁੰਚ ਸਕੇ। ਤਾਂ ਫਿਰ ਬਾਈ ਜੀ ਨੇ ਇਸ ਪਿੰਡ ਦਾ ਨਾਂ ਦੱਸਿਆ ਕਿ ਤੁਸੀਂ ਉੱਥੇ ਸੇਵਾ ਲੈ ਕੇ ਜਾ ਸਕਦੇ ਹੋ। ਤਾਂ ਕੱਲ੍ਹ ਸ਼ਾਮ ਨੂੰ ਹੀ ਸਾਡੀ ਗੱਲ ਹੋਈ ਕਿ ਉੱਥੇ ਹਰੇ ਚਾਰੇ ਦੀ ਜਿਹੜੀ ਸਖਤ ਲੋੜ ਹੈ ਇਮੀਡੀਏਟਲੀ। ਤਾਂ ਅਸੀਂ ਅੱਜ ਮੀਂਹ ਪੈਂਦੇ ਦੇ ਵਿੱਚ ਜਿਵੇਂ ਤਿਵੇਂ ਲੇਬਰ ਇਕੱਠੀ ਕਰਕੇ ਸਾਰੇ ਭੈਣ ਭਰਾਵਾਂ ਨਾਲ ਰਲ ਮਿਲ ਕੇ ਜਿਹੜੀ ਤਿੰਨ ਟਰਾਲੀਆਂ ਦੀ ਸੇਵਾ ਜਿਹੜੀ ਅਚਾਰ ਦੀ ਅਸੀਂ ਲੈ ਕੇ ਆਏ ਹਾਂ ਜੀ।
ਠੀਕ ਹੈ।
ਤਾਂ ਕਿ ਜਿਹੜੇ ਪਸ਼ੂ ਨੇ ਐਟਲੀਸਟ ਉਹ ਤਾਂ ਨਾ ਭੁੱਖੇ ਮਰਨ। ਉਹਨਾਂ ਦਾ ਕਿਸੇ ਗਰੀਬੀ ਨਾਲ, ਕਿਸੇ ਅਮੀਰੀ ਨਾਲ ਕੋਈ ਸੰਪਰਕ ਨਹੀਂ ਹੈਗਾ, ਹਨਾ, ਕਿ ਪਸ਼ੂਆਂ ਦੇ ਜਿਹੜੇ ਢਿੱਡ ਨੇ ਉਹ ਭਰਨ। ਜਿਹੜਾ ਫਸਲਾਂ ਦਾ ਮੁਆਵਜ਼ਾ ਅੱਗੇ ਸਰਕਾਰ ਆ ਜਦੋਂ ਦੇਖੀ ਜਾਊਗੀ, ਜਦੋਂ ਦਊਗੀ ਜਾਂ ਜੋ ਕੁਦਰਤ ਕਰੂਗੀ, ਹਨਾ, ਮਨਜ਼ੂਰ ਕਰਨਾ ਪੈਣਾ ਆਪਾਂ ਨੂੰ, ਉਸ ਕੁਦਰਤ ਦੇ ਭਾਣੇ ਨੂੰ ਮੰਨਣਾ ਪੈਣਾ। ਪਰ ਐਟਲੀਸਟ ਆਪਾਂ ਜਿੰਨਾ ਕਰ ਸਕਦੇ ਹਾਂ ਕਿ ਪਸ਼ੂਆਂ ਦੇ ਢਿੱਡ ਤਾਂ ਭਰੀਏ।
ਖਾਲਸਾ ਜੀ, ਤੁਸੀਂ ਕਿੱਥੋਂ ਆਏ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਬਲਕਾਰ ਸਿੰਘ ਫੌਜੀ ਜੀ, ਮੈਂ ਸੇਵਾਦਾਰ ਹਾਂ ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਣੀ ਦਾ ਜੀ। ਮੈਨੂੰ ਵੀਰ ਪਾਲ ਖਰੋੜ ਜੀ ਉਹਨਾਂ ਵੱਲੋਂ ਹੁਕਮ ਹੋਇਆ ਸੀਗਾ ਔਰ ਉਹਨਾਂ ਦੇ ਆਪਣਾ ਨਿਰਦੇਸ਼ ਅਨੁਸਾਰ ਅਸੀਂ ਕੱਲ੍ਹ ਸ਼ਾਮ ਨੂੰ ਇੱਥੇ ਆ ਕੇ ਗਏ ਸੀਗੇ ਜੀ। ਤੇ ਕੱਲ੍ਹ ਇਸ ਜਗ੍ਹਾ ਤੇ ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਅੱਜ ਪਾਣੀ ਮੁੜ ਗਿਆ। ਕੱਲ੍ਹ ਇੱਥੇ ਲਗਭਗ 1.5 ਤੋਂ 2 ਫੁੱਟ ਪਾਣੀ ਸੀਗਾ। ਪਿੰਡ ਦੇ ਘਰਾਂ ਦੇ ਵਿੱਚ ਵੀ ਕਾਫੀ ਬਿਜਲੀ ਦੇ ਮੀਟਰ ਤੱਕ ਡੁੱਬੇ ਹੋਏ ਸੀਗੇ ਕਿ ਪਿੰਡ ਦੇ ਕਾਫੀ ਹਿੱਸੇ ਦੇ ਵਿੱਚ ਜਿਹੜੀ ਬਿਜਲੀ ਆ ਉਹ ਵੀ ਬਹਾਲ ਨਹੀਂ ਸੀਗੀ। ਸੋ ਇੱਥੇ ਦੇ ਜਿਹੜੇ ਵਸਿੰਦਿਆਂ ਨੂੰ ਮਿਲ ਕੇ ਅਸੀਂ
ਕੀ ਲੈ ਕੇ ਕੀ ਆਏ ਹੋ ਹੁਣ ਤੁਸੀਂ?
ਹੁਣ ਜਿਹੜਾ ਜੀ ਜਿਸ ਤਰ੍ਹਾਂ ਕਿ ਅਸੀਂ ਕੱਲ੍ਹ ਜਦੋਂ ਆਏ ਸੀਗੇ ਤਾਂ ਸਾਡੇ ਤੋਂ ਇੱਕੋ ਹੀ ਸੰਗਤ ਦੀ ਜਿਹੜੀ ਮਤਲਬ ਲੋੜ ਸੀਗੀ। ਉਹਨਾਂ ਨੇ ਕਿਹਾ ਸੀਗਾ ਕਿ ਬਾਕੀ ਸਾਰਾ ਕੁਝ ਠੀਕ ਹੈ, ਕਿਸੇ ਤਰ੍ਹਾਂ ਦੀ ਲੋੜ ਨਹੀਂ ਹੈਗੀ, ਕੇਵਲ ਡੰਗਰਾਂ ਦੇ ਲਈ ਜਿਹੜਾ ਚਾਰਾ ਹਰਾ ਹੋਵੇ, ਭਾਵੇਂ ਅਚਾਰ ਹੋਵੇ, ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਸਿਰਫ ਇੱਕੋ ਹੀ ਮੰਗ ਜਿਹੜੀ ਨਗਰ ਨਿਵਾਸੀਆਂ ਵੱਲੋਂ ਕਹੀ ਗਈ ਸੀ। ਤਾਂ ਉਹ ਫਿਰ ਵੀਰ ਪਾਲ ਖਰੋੜ ਜੀ ਉਹਨਾਂ ਨੂੰ ਜਿਵੇਂ ਅਸੀਂ ਇੱਥੇ ਦਾ ਜਾਇਜ਼ਾ ਲੈ ਕੇ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਫਿਰ ਬਾਈ ਜੀ ਉਹਨਾਂ ਨੂੰ ਸੁਨੇਹਾ ਲਾਇਆ ਤੇ ਇਹ ਜੁੜੇ ਹੋਏ ਨੇ ਕਾਫੀ ਸਮੇਂ ਤੋਂ ਵੀਰ ਜੀ ਉਹਨਾਂ ਸੰਸਥਾ ਦੇ ਨਾਲ, ਤਾਂ ਉਹ ਫਿਰ ਇਹ ਆਪਣੀਆਂ ਸੇਵਾਵਾਂ ਆਪਣੇ ਦਸਵੰਧ ਨੂੰ ਸਫਲ ਕਰਦੇ ਹੋਏ ਲੈ ਕੇ ਪਹੁੰਚੇ।
ਠੀਕ ਹੈ, ਜਿਹੜੇ ਅਸੀਂ
ਵੀਰ ਜੀ, ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੂੰਗਾ, ਸਾਡੀ ਸੇਵਾ ਬਹੁਤ ਛੋਟੀ ਆ ਤੇ ਆਹ ਵੀਰ ਉਹਨਾਂ ਦੀ ਜਿਹੜੀ ਸੇਵਾ ਇਹ ਸਭ ਤੋਂ ਵੱਡੀ ਆ। ਤੇ ਮੈਂ ਵੀਰ ਹੋਰੀ ਮੇਰੇ ਪਿੰਡ ਤੋਂ ਨੇ, ਹਨਾ, ਮਿਹਨਤ ਮਜ਼ਦੂਰੀ ਦਾ ਕਿੱਤਾ ਕਰਦੇ ਨੇ, ਤੇ ਇਹਨਾਂ ਨੂੰ ਕਿਹਾ ਕਿ ਵੀਰੇ ਆਪਾਂ ਅਚਾਰ ਲੈ ਕੇ ਜਾਣਾ ਤੇ ਵੀ ਜੋ ਤੁਹਾਡਾ ਬਣਦਾ ਜਿਹੜਾ ਵੀ ਹੈਗਾ, ਹਨਾ, ਵੀ ਉਹ ਆਪਾਂ ਕਰਾਂਗੇ। ਇਹ ਕਹਿੰਦੇ ਵੀਰੇ ਸਾਡੀ ਇੱਕੋ ਹੀ ਸ਼ਰਤ ਹੈ।
ਟਰੈਕਟਰ ਟਰਾਲੀ ਤੇ?
ਨਹੀਂ, ਇੱਕੋ ਹੀ ਸ਼ਰਤ ਹੈ, ਕਹਿੰਦੇ ਕਿ ਅਸੀਂ ਵੀ ਕੋਈ ਤੁਹਾਡੇ ਤੋਂ ਚਾਰਜ ਨਹੀਂ ਕਰਾਂਗੇ, ਅਸੀਂ ਫ੍ਰੀ ਆਫ ਕਾਸਟ ਜਿਹੜੀ ਸੇਵਾ ਤੁਹਾਡੇ ਨਾਲ ਕਰਾਂਗੇ।
ਨਹੀਂ, ਸੇਵਾ ਮਤਲਬ ਕਿਸ ਟਾਈਪ ਦੀ?
ਮਤਲਬ ਇੱਕ ਕਾਮੀ ਬੰਦੇ ਨੇ, ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਨੇ ਤੇ ਕਹਿੰਦੇ ਕਿ ਅਸੀਂ ਇੱਕੋ ਹੀ ਸ਼ਰਤ ਹੈ ਕਿ ਅਸੀਂ ਲੇਬਰ ਦੀ ਕਾਸਟ ਅਸੀਂ ਨਹੀਂ ਲਵਾਂਗੇ, ਜੋ ਵੀ ਲੱਗਣੀ ਆ ਲਾਉਣੀ ਆ, ਹਨਾ।
ਟਰੈਕਟਰ ਟਰਾਲੀ? ਦੇਖ ਲਓ, ਕਿਆ ਬਾਤ ਹੈ ਨਾ।
ਤਾਂ ਸਭ ਤੋਂ ਵੱਡੀ ਸੇਵਾ ਇਹਨਾਂ ਦੀ ਆ।
ਬਾਈ ਜੀ, ਕੀ ਨਾਂ ਆ ਤੁਹਾਡਾ, ਕਿੱਥੋਂ ਹੋ ਤੁਸੀਂ?
ਸਦਰਪੁਰ ਤੋਂ ਜੀ, ਬੇਅੰਤ ਸਿੰਘ।
ਲੇਬਰ ਦਾ ਕੰਮ ਕਰਦੇ ਹੋ ਤੁਸੀਂ?
ਹਾਂ ਜੀ, ਲੇਬਰ ਦਾ।
ਕੀ ਗੱਲ, ਮਤਲਬ ਫ੍ਰੀ ਦੇ ਵਿੱਚ ਜਦੋਂ ਬਾਈ ਜੀ ਆਫਰ ਕਹਿ ਰਹੇ ਨੇ ਕਿ ਚਲੋ ਅਸੀਂ ਦੇ ਦਿਆਂਗੇ ਕੁਛ ਮਿਹਨਤ ਤੁਹਾਡੀ,
ਉਹ ਤਾਂ ਫਿਰ ਮੈਂ ਉਹਨਾਂ ਨੂੰ ਇਹੀ, ਬਾਈ ਨੂੰ ਇਹੀ ਗੱਲ ਕਹੀ ਜੀ, ਮਾਂ ਜੀ ਆਪਾਂ ਕੋਈ ਪੈਸਾ ਨਹੀਂ ਲੈਂਦੇ ਜੀ।
ਨਹੀਂ ਲੈਂਦੇ, ਚਾਹੇ
ਨਾ ਜੀ।
ਤੇ ਇਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਜਿੰਨੀ ਵਾਰ ਸੇਵਾ ਜਾਊਗੀ ਅਸੀਂ ਜਾਵਾਂਗੇ ਤੁਹਾਡੇ ਨਾਲ।
ਜਿੰਨੇ ਦਿਨ ਮਰਜ਼ੀ ਬੈਠ। ਦੇਖੋ, ਇਹ ਬਹੁਤ ਵੱਡੀ ਗੱਲ ਬਾਪੂ ਜੀ, ਕਿ ਨਹੀਂ? ਜਿਹੜਾ ਬੰਦਾ ਮਿਹਨਤ ਕਸ਼ ਆ, ਦਿਹਾੜੀਦਾਰ ਹੈ, ਜਿਹਦਾ ਸਾਰਾ ਘਰ ਉਹਦੇ ਤੇ ਚੱਲਣਾ, ਤੇ ਉਹ ਵੀ ਤੁਸੀਂ ਦੇਖੋ ਮੁਫਤ ਸੇਵਾ ਵੀਰੋ ਨਹੀਂ ਕਰ ਰਹੇ ਆ। ਵੀਰ ਦਾ ਸ਼ਾਇਦ ਇੰਦਰ ਨਾਂ ਆ।
ਹਾਂਜੀ ਹਾਂਜੀ ਵੀਰੇ।
ਤੇ ਜਿਹੜੇ YouTube ਚਲਾਉਂਦੇ ਨੇ ਯੰਗ ਮੁੰਡੇ, ਉਹ ਵੀ ਅੱਗੇ ਆ ਰਹੇ ਨੇ। ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਮੀਡੀਆ ਅਦਾਰੇ ਵੀ ਆ ਰਹੇ ਨੇ, ਪਰ ਇਸ ਤਰੀਕੇ ਦੇ ਨਾਲ ਬਾਈ ਇੰਦਰ ਆ, ਇਹ ਆਪਣਾ YouTube ਚਲਾ ਰਹੇ ਨੇ, ਬਹੁਤ ਸਾਰੇ ਲੋਕ, ਲੱਖਾਂ ਫਾਲੋਅਰ ਨੇ ਇਹਨਾਂ ਦੇ, ਤਾਂ ਇਹ ਵੀ ਲੈ ਕੇ ਆਏ ਨੇ। ਕਿਸ ਤਰੀਕੇ ਦੀ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਹੀ ਚਾਹੀਦੀ ਆ ਮਦਦ?
ਹਾਂਜੀ, ਮੈਂ ਐਕਚੁਅਲੀ ਚੰਡੀਗੜ੍ਹ ਜਾਣਾ ਸੀਗਾ, ਬਟ ਪਾਲ ਖਰੋੜ ਵੀਰੇ ਦਾ ਫੋਨ ਆਇਆ ਮੇਰੇ ਬ੍ਰਦਰ ਨੂੰ, ਐਡਵੋਕੇਟ ਨੇ ਜਿਹੜੇ, ਵੀ ਆਪਾਂ ਨੂੰ ਇੱਥੇ ਲੋੜ ਆ। ਮੈਂ ਕਿਹਾ ਚਲੋ ਪਹਿਲਾਂ ਸੇਵਾ ਕਰਨੀ ਹੈ, ਅਸੀਂ ਸੇਵਾ ਕਰਨ ਪਹੁੰਚੇ ਹੋਏ ਚੰਡੀਗੜ੍ਹ, ਸਾਨੂੰ ਅੱਗੇ ਕੰਮ ਸੀਗਾ, ਬਟ ਆਪਾਂ ਉੱਥੇ ਨਹੀਂ ਗਏ, ਪਹਿਲਾਂ ਇੱਥੇ ਆਏ ਹਾਂ। ਮੈਂ ਕਿਹਾ ਸੇਵਾ ਪਹੁੰਚਾਉਣੀ ਜ਼ਰੂਰੀ ਹੈ ਜੀ। ਤੇ ਜਿੰਨੀ ਵੀ ਸੇਵਾ ਆਈ ਆ ਆਸਟ੍ਰੇਲੀਆ ਤੋਂ, ਸਾਡੇ ਭੈਣ ਭਰਾ, ਸਾਡੇ ਯਾਰ ਦੋਸਤ, ਸਾਡੇ ਰਿਲੇਟਿਵ ਸਾਰਿਆਂ ਨੇ ਇਕੱਠੇ ਕਰਕੇ ਉਰੇ ਟਰਾਲੀਆਂ ਭੇਜੀਆਂ। ਪਹਿਲਾਂ ਅਸੀਂ ਅਜਨਾਲੇ ਵੀ ਟਰੱਕ ਲੈ ਕੇ ਗਏ, ਟਰਾਲੀਆਂ ਵੀ ਲੈ ਕੇ ਗਏ। ਜਿੱਥੇ ਵੀ ਸੇਵਾ ਦੀ ਲੋੜ ਹੁੰਦੀ ਆ, ਅਸੀਂ ਹੁੰਮ ਹੁਮਾ ਕੇ ਪਹੁੰਚਦੇ ਹਾਂ। ਸਾਰਾ ਪਿੰਡ ਸਾਥ ਦਿੰਦਾ, ਸਾਰੇ ਪਿੰਡ ਦੇ ਸਾਥ ਨਾਲ, ਰਿਸ਼ਤੇਦਾਰਾਂ ਨਾਲ। ਤੇ ਇੱਕ ਗੱਲ, ਅਸੀਂ ਕਿਸੇ ਤੋਂ ਆਪਣੇ ਖਾਤੇ 'ਚ ਪੈਸੇ ਨਹੀਂ ਪਵਾਏ। ਅਸੀਂ ਸਾਰਿਆਂ ਨੂੰ ਇਹੀ ਕਿਹਾ ਵੀ ਡਾਇਰੈਕਟ ਉਹਨਾਂ ਦੇ ਖਾਤੇ 'ਚ ਪੈਸੇ ਪਾਓ ਤੇ ਅਸੀਂ ਚੀਜ਼ ਚੱਕਾਂਗੇ ਤੇ ਡੋਨੇਸ਼ਨ ਪਹੁੰਚਾਵਾਂਗੇ ਤੁਹਾਡੀ।
ਅੱਛਾ, ਅਜਨਾਲੇ ਜਾ ਕੇ ਆਏ ਤੁਸੀਂ ਕਿਹਾ ਨਾ, ਸੇਵਾ ਕਰਕੇ ਆਏ ਹੋ, ਕਿਸ ਹਿਸਾਬ ਦੇ ਨਾਲ ਉੱਥੇ ਬਰਬਾਦੀ ਦੇਖ ਕੇ ਆਏ ਹੋ ਤੁਸੀਂ?
ਹਾਂਜੀ ਹਾਂਜੀ। ਬਰਬਾਦੀ ਬਹੁਤ ਆ ਜੀ। ਦੇਖੋ ਜੀ, ਗਰੀਬਾਂ ਦੇ ਘਰ ਢਹਿ ਗਏ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਹੋਇਆ, ਕੁਛ ਲਾਪਤਾ ਵੀ ਨੇ। ਦੇਖੋ, ਇਹ ਜਿਹੜਾ ਦੁੱਖ ਆ, ਇਹ ਪੰਜਾਬ ਨੂੰ ਝੱਲਣਾ ਔਖਾ, ਬਟ ਸਾਰੇ ਭੈਣ ਭਰਾ ਇਕੱਠੇ ਹੋਏ ਆ ਤਾਂ ਦੁੱਖ ਥੋੜ੍ਹਾ ਜਿਹਾ ਸੁਖਾਲਾ ਹੋ ਜਾਂਦਾ। ਤੇ ਸਰਕਾਰਾਂ ਚਲੋ ਸਾਥ ਨਹੀਂ ਦੇ ਰਹੀਆਂ, ਬਟ ਭੈਣ ਭਰਾ, ਛੋਟੇ ਭੈਣ ਭਰਾ, ਵੱਡੇ ਭੈਣ ਭਰਾ ਸਾਰੇ ਮਿਲ ਕੇ ਕੰਮ ਕਰ ਰਹੇ ਆ। ਤੇ ਇਸ ਟਾਈਮ ਮੈਨੂੰ ਲੱਗਦਾ ਅਜਨਾਲੇ 'ਚ ਜਿਵੇਂ ਮੈਂ ਸਥਿਤੀ ਦੇਖ ਕੇ ਆਇਆ, ਉੱਥੇ ਲੋੜ ਹੈ ਨਹੀਂ ਇੰਨੀ, ਬਟ ਪਟਿਆਲੇ ਸਾਈਡ ਜਿਵੇਂ ਘੱਗਰ 'ਚ ਪਾੜ ਪਿਆ, ਇੱਧਰ ਵੀ ਕਾਫੀ ਲੋੜ ਹੈ, ਇੱਧਰ ਕੋਈ ਧਿਆਨ ਇੰਨਾ ਨਹੀਂ ਦੇ ਰਿਹਾ।
ਇੱਕ ਕੁਛ ਵੀਰ ਨੇ ਉਹ ਥੋੜਾ ਜਿਹਾ ਇਹ ਅਪੀਲ ਕਰਦੇ ਨੇ ਲੋਕਾਂ ਨੂੰ ਕਿ ਦੇਖੋ, ਜੇ ਤੁਹਾਨੂੰ ਲੋੜ ਨਹੀਂ ਹੈ, ਜੇ ਤੁਹਾਡੇ ਕੋਲ ਸਮਾਨ ਆ ਗਿਆ, ਰਾਸ਼ਨ ਆ ਗਿਆ 4 ਦਿਨ ਦਾ ਜਾਂ ਚਾਰਾ ਆ ਗਿਆ, ਤਾਂ ਤੁਸੀਂ ਨਾ ਲਓ। ਤੇ ਐਦਾਂ ਕੀ ਕਹੋਗੇ ਲੋਕਾਂ ਨੂੰ? ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਘੱਟ ਲੋਕ ਨੇ ਹਜੇ ਫਿਲਹਾਲ ਜਿਹੜੇ ਮੋੜਦੇ ਨੇ, ਕਹਿੰਦੇ ਨੇ ਕਿ ਸਾਡੇ ਕੋਲ ਹੈਗਾ, ਪਰ ਜ਼ਿਆਦਾ ਲੋਕ ਕਿਉਂਕਿ ਗਰੀਬ ਤਬਕੇ ਦੇ ਨਾਲ ਵੀ ਬਹੁਤ ਨੇ, ਉਹਨਾਂ ਨੂੰ ਹੁੰਦਾ ਕਿ ਸਾਨੂੰ ਬਾਅਦ ਚੋਂ ਲੋੜ ਨਾ ਪਏ।
ਹਾਂਜੀ, ਦੇਖੋ ਵੀਰੇ, ਜਿਹੜਾ ਗਰੀਬ ਘਰ ਆ, ਜੇ ਚਾਰ ਕੱਟੇ ਵੱਧ ਵੀ ਰੱਖ ਲੂਗਾ ਕੋਈ ਨੁਕਸਾਨ ਨਹੀਂ ਜੀ।
ਕੋਈ ਫਰਕ ਨਹੀਂ ਪੈਂਦਾ। ਹਾਂ ਵਾਹ,
ਠੀਕ ਹੈ, ਅਮੀਰ ਬੰਦਾ ਅਮੀਰ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ, ਜਿਹਦੇ ਕੋਲ ਥੋੜੀ ਜ਼ਮੀਨ ਹੈਗੀ ਆ ਵੀ ਉਹ ਥੋੜੇ ਘੱਟ ਰੱਖ ਲੇ, ਬਟ ਗਰੀਬ ਘਰ ਜੇ 2 ਹਫ਼ਤਿਆਂ ਦਾ, ਮਹੀਨੇ ਦਾ ਵੀ ਰੱਖ ਲੂਗਾ ਜੀ, ਕੋਈ ਨੁਕਸਾਨ ਨਹੀਂ ਹੈਗਾ।
ਵਾਹ, ਇਹ ਤੁਹਾਡੀ ਬਹੁਤ ਵਧੀਆ ਸਹੀ ਗੱਲ ਹੈ ਕਿ ਜੇ ਉਹ ਉਹਨਾਂ ਨੇ ਮਿਹਨਤ ਕਰਕੇ ਖਾਣਾ ਹੈ ਨਾ, ਉਹਨਾਂ ਨੂੰ ਇਹ ਨਹੀਂ ਪਤਾ ਕਦੋਂ ਤੱਕ ਦਿਹਾੜੀ ਨਾ ਮਿਲੇ।
ਹਾਂਜੀ।
ਕਦੋਂ। ਹਾਂ ਬਾਬਾ ਜੀ।
ਮੈਂ ਕਰਮਜੀਤ ਸਿੰਘ ਨੰਬਰਦਾਰ, ਪਿੰਡ ਚਮਾਰੂ। ਅਸੀਂ ਜਿਹੜੀ ਬਾਹਰਲੀ ਸੰਸਥਾ ਸੇਵਾ ਕਰਨ ਆ ਰਹੀ ਹੈ ਇਨ ਪਿੰਡਾਂ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ।
ਹਾਂਜੀ, ਵੀ ਜਿੰਨਾ ਸਾਡਾ ਨੁਕਸਾਨ ਹੋਇਆ ਇਹ ਕੋਈ ਭਰਪਾਈ ਨਹੀਂ ਕਰ ਸਕਦਾ ਬਗੈਰ ਸਾਡੇ ਸੇਵਾਦਾਰਾਂ ਤੇ।
ਸ਼ੁਕਰੀਆ। ਠੀਕ ਹੈ।
ਠੀਕ ਹੈ ਜੀ।
ਇੱਧਰ ਪੁੱਛ ਲੈਂਦੇ ਆ ਲੋਕਾਂ ਦੇ ਨਾਲ। ਠੀਕ ਹੈ ਇੰਦਰ ਵੀਰ, ਤੇ ਤੁਸੀਂ ਇੱਥੇ ਦੀ ਰਹਿਣ ਵਾਲੇ ਹੋ? ਮਾਤਾ ਜੀ, ਕਿੰਨਾ ਕੁ ਨੁਕਸਾਨ ਹੋਇਆ ਘਰਾਂ ਦਾ, ਕਿੰਨਾ ਕੁ ਪਾਣੀ ਆ ਗਿਆ?
ਪੁੱਤ ਵੀ ਕਿਹੜਾ ਕੋਈ ਜ਼ਿਮੀਦਾਰ ਨਹੀਂ ਮਨ ਤੋਂ ਲੈਣ ਦਿੰਦੇ ਹੈਗੇ, ਜ਼ਿਮੀਦਾਰ ਨਹੀਂ ਪੁੱਤ ਲੈਣ ਦਿੰਦੇ ਉਹਦਾ। ਇਹ ਲਖਾ ਦੀ ਟਰੇਲੀਆਂ ਲੱਗਾ ਲਖਾ ਦੇ, ਹਮ ਖੜੀ ਸਵੇਰ ਭੁੱਖੀ ਤਿਹਾਈਆਂ ਖੜੀਆਂ।
ਨਹੀਂ, ਤੁਹਾਨੂੰ ਰਾਸ਼ਨ ਮਿਲਿਆ ਨਹੀਂ?
ਜਮੀ ਨਹੀਂ ਮਿਲਿਆ ਪੁੱਤ। ਇਹ ਤੇ ਸਾਰੀਆਂ ਨੇਮ ਕਰ ਦੇ, ਕਰਾ ਦੇ ਨੇਮ, ਖੇੜੇ ਪਾ ਚੜਾ ਦੇ।
ਉਹ ਤਾਂ ਮੁੰਡੇ ਕਹਿੰਦੇ ਲੈ ਲਓ ਜਿਹਨੇ ਲੈਣਾ।
ਹਾਂ, ਉਹ ਤਾਂ ਕਹਾਂ ਹਾਂ, ਉਹ ਤਾਂ ਕਹਾਂ ਪੁੱਤ, ਐਨ ਕਹਾਂ, ਪਰ ਨਾ ਮਾਰੇ ਜ਼ਿਮੀਦਾਰ।
ਜਿਹੜੇ ਲੈ ਕੇ ਆਏ ਨੇ। ਤੁਹਾਨੂੰ ਮਿਲਿਆ ਨਹੀਂ?
ਨਹੀਂ ਮਿਲਿਆ।
ਆਜੋ, ਮੈਂ ਮਿਲਾਉਣਾ ਤੁਹਾਨੂੰ, ਆਜੋ ਦਵਾਉਣਾ। ਆਜੋ ਆਜੋ, ਤੁਹਾਨੂੰ ਮੈਂ ਬੁਲਾਉਣਾ। ਇੰਦਰ ਵੀਰ, ਇੱਕ ਮਿੰਟ। ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। ਇੰਦਰ ਵੀਰ, ਇਹ ਕਹਿੰਦੇ ਸਾਨੂੰ ਮਿਲਿਆ ਨਹੀਂ ਰਾਸ਼ਨ ਤੇ ਕਹਿੰਦੇ ਸਾਨੂੰ
ਮਾਤਾ ਜੀ, ਰਾਸ਼ਨ ਮੈਂ ਜ਼ਰੂਰ ਲੈ ਕੇ ਆਉਂਗਾ ਤੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਜਦੋਂ ਵੀ ਅਸੀਂ ਅਜਨਾਲੇ ਟਰਾਲੀ ਲੈ ਕੇ ਗਏ, ਉੱਥੇ ਗਰੀਬਾਂ ਨੂੰ, ਬਲਕਿ ਜਿਹੜੇ ਅਮੀਰ ਘਰ ਹੁੰਦੇ ਆ, ਜਿਹੜੇ ਜ਼ਿਮੀਂਦਾਰ ਆ, ਉਹ ਬਲਕਿ ਸਾਰੇ ਨਹੀਂ ਬਟ ਕੁਛ ਕੁ ਲੋਕ ਰੋਕਦੇ ਆ ਵੀ ਇਹਨਾਂ ਨੂੰ ਨਹੀਂ ਲੋੜ ਹੈਗੀ, ਬਟ ਲੋੜ ਆ ਯਾਰ, ਕਿੰਨਾ ਕੁ ਲੈ ਜਾਣਗੇ ਬਾਈ ਆਪਣੇ ਘਰੇ, ਠੀਕ ਆ, ਜ਼ਰੂਰਤ ਹੈਗੀ ਆ ਯਾਰ ਇਹਨਾਂ ਨੂੰ।
ਘਰਾਂ ਜਾ ਕੇ ਪਰਾਂ ਦੇਖੋ ਨਾ ਪਾਣੀ ਮੈਂ ਇੰਨਾ।
ਕਈਆਂ ਦਾ ਕਹਿਣਾ ਬਈ ਇਹ ਘਰ ਭਰਦੇ ਆ, ਬਈ ਭਰ ਲੈਣਗੇ, ਕਿੱਡੀ ਕੁ ਗੱਲ ਹੋ ਜੂ, ਮਹੀਨਾ ਤਾਂ ਨਹੀਂ ਖਾ ਲੈਣਗੇ ਯਾਰ, ਠੀਕ ਆ।
ਕਿੰਨਾ ਕੁ
ਕੀ ਕਰੇਂਗੇ ਉਸਕਾ? ਹਾਂ ਨਹੀਂ।
ਵੀਰ ਜੀ ਉੱਧਰ ਜਾ ਕੇ ਮਾਰਾ।
ਦੇਖੋ, ਮੈਂ ਵੀ ਵਧੀਆ ਘਰੋਂ ਬਿਲੋਂਗ ਕਰਦਾ, ਮੈਨੂੰ ਪਤਾ ਮੇਰੇ ਮਹੀਨੇ ਦਾ ਰਾਸ਼ਨ ਪਿਆ ਘਰੇ ਤੇ ਮੈਂ ਹੋਰ ਵੀ ਲੈ ਲੂੰਗਾ, ਬਟ ਇੱਕ ਜਿਹੜਾ ਮਜ਼ਦੂਰੀ ਕਰਦਾ ਨਾ ਬਈ, ਉਹਨੂੰ ਇਹ ਕੱਲ ਦਾ ਪਤਾ ਨਹੀਂ ਹੁੰਦਾ। ਉਹਨੂੰ ਜਦੋਂ ਇੰਸਟੈਂਟਲੀ ਫਲੱਡ ਆਏ ਆ ਨਾ, ਤਾਂ ਉਹਨਾਂ ਨੂੰ ਪਤਾ ਨਹੀਂ ਵੀ ਕੱਲ ਨੂੰ ਕੀ ਬਣੂਗਾ, ਤਾਂ ਹੀ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਹੋਰ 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 ਇਕੱਠਾ ਕਰ ਲਈਏ। ਪਰ ਕੋਈ ਗੱਲ ਨਹੀਂ ਜੀ, ਕਰ ਲੈਣ ਦੋ ਵੀਰੇ।
ਮਾਤਾ ਜੀ, ਆ ਜਾਏਗਾ, ਆਊਗਾ।
ਫੈਕਟਰੀਆਂ ਮੈਂ ਜਾ ਰਹੇ, 8-8 ਦਿਨ ਹੋ ਗਏ ਘਰਾਂ ਬੈਠੇ ਪਾਣੀ ਕਰਕੇ, ਬੱਚੇ ਘਰਾਂ ਬੈਠੇ, ਦਿਹਾੜੀ ਵੀ ਨਹੀਂ ਜਾਂਦੇ।
ਜ਼ਰੂਰ ਲੈ ਕੇ ਆਵਾਂਗੇ ਮਾਤਾ ਜੀ, ਜ਼ਰੂਰ।
ਫੈਕਟਰੀਆਂ ਮੈਂ
ਰਾਸ਼ਨ ਜ਼ਰੂਰ ਆ ਰਿਹਾ, ਰਸਤੇ ਕੇ ਵਿੱਚ ਤੇ ਮੋੜਦੇ ਆ ਵੀ ਔਰ ਕੋਈ ਨੁਕਸਾਨ ਨਹੀਂ
ਏਦਾਂ ਤਾਂ ਨਹੀਂ ਹੋਣਾ ਚਾਹੀਦਾ, ਇਹ ਤਾਂ ਨਹੀਂ ਹੋਣਾ ਚਾਹੀਦਾ।
ਜ਼ਿਮੀਂਦਾਰ ਮੋੜਦੇ ਆ ਵੀਰ ਜੀ ਉਰੇ ਤੇ।
ਹਾਂ ਬਾਈ,
ਹਰੇਕ ਸਾਥ ਦੇ ਰਿਹਾ। ਮੈਂ ਕਹਿੰਦਾ ਵੀਰੇ, ਜਿੰਨਾ ਕੁ ਅਗਲਾ ਦੇ ਕੇ ਜਾ ਰਿਹਾ ਉਹਨਾਂ ਦਾ ਦੇ ਰਿਹਾ ਬਾਈ। ਹੁਣ ਆਪਾਂ ਨੂੰ ਥੋੜੀ ਪਤਾ ਵੀ ਪਿਛਲੇ ਪੰਜ ਘਰਾਂ 'ਚ ਕੋਈ ਆਇਆ ਕਿ ਨਹੀਂ ਆਇਆ। ਜਿਹੜੇ ਮੂਹਰੇ ਲੈ ਗਏ, ਹੁਣ ਇੱਕ ਕੋਲ ਇੱਕ ਬੋਤਲ ਦੀ ਪੇਟੀ ਜਾ ਰਹੀ ਹੈ ਪੂਰੀ, ਇੱਕ ਕੋਲ ਇੱਕ ਬੋਤਲ ਵੀ ਨਹੀਂ ਪਹੁੰਚੀ। ਇਹਦਾ ਸਾਰਿਆਂ ਦਾ ਫਰਜ਼ ਬਣਦਾ ਨਾ ਆਪਾਂ ਨੂੰ ਦੱਸੇ। ਹੁਣ ਜਿਹੜੇ ਸਾਂਭ ਕੇ ਰੱਖ ਰਹੇ ਨੇ, ਉਹਨਾਂ ਕਿਹੜਾ ਆਪਾਂ ਨੂੰ ਪਤਾ ਹੀ ਆ ਵੀ ਹਾਂ ਵੀ ਇਹ ਇੰਨੇ ਲੈ ਗਏ।
ਪਰ ਉਹ ਜਿਹੜੇ ਜਿਹੜੇ ਸੇਵਾ ਕਰਨ ਆਏ ਨੇ ਲੋਕ, ਉਹ ਕਹਿੰਦੇ ਵੀ ਸਾਨੂੰ ਕੋਈ ਫਰਕ ਨਹੀਂ, ਜੇ ਘਰ ਭਰ ਵੀ ਲੈਣਗੇ ਕਹਿੰਦੇ ਤਾਂ ਸਾਨੂੰ ਕੋਈ ਫਰਕ ਨਹੀਂ।
ਫਰਕ ਕੋਈ ਵੀ ਨਹੀਂ, ਸੇਵਾ ਕਰਨ ਆਏ ਆ ਆਪਾਂ, ਦੇਣ ਆਏ ਆ ਜੀ, ਆਪਾਂ ਨੂੰ ਕੋਈ ਚੱਕਰ ਨਹੀਂ ਉਹਦੇ 'ਚ ਉਸ ਗੱਲ ਦਾ ਹੈਗਾ, ਪਰ ਅੱਗੇ ਅਗਲੇ ਲੈਣ ਵਾਲੇ ਹਾਂ, ਸੇਵਾਦਾਰ ਆ ਜੀ।
ਤੁਸੀਂ ਸੇਵਾ
ਹਾਂ, ਆਹ ਟਰਾਲੀ ਆ ਗਈ ਸਾਡੀ, ਤਰਪਾਲਾਂ ਨੇ ਚ ਪਾਣੀ ਦੀ ਬੋਤਲਾਂ, ਚਾਰ ਆਏ ਮੈਂ।
ਅੱਛਾ।
ਹਾਂ ਜੀ ਹਾਂ।
ਇਹਨਾਂ ਨੂੰ ਦੇ ਦਿਓ ਫਿਰ, ਇਹ ਜਿਹੜੇ ਗਰੀਬ ਪਰਿਵਾਰ ਨੇ।
ਖੜੂਗੇ ਅੱਗੇ।
ਤੁਸੀਂ।
ਇਧਰੋਂ ਲੈ ਲਓ ਮਾਤਾ, ਆ ਗਿਆ ਸਮਾਨ ਹੈ। ਕੋਈ ਨਹੀਂ, ਤੁਹਾਨੂੰ ਦੇ ਕੇ ਜਾਂਦੇ ਆ, ਦੇ ਕੇ ਜਾਂਦੇ ਆ, ਦੇ ਕੇ ਜਾਂਦੇ ਆ ਮਾਤਾ, ਦੇ ਕੇ ਜਾਂਦੇ ਆ। ਸੋ ਇਸ ਤਰੀਕੇ ਦੇ ਨਾਲ ਆ ਅਸੀਂ ਦੇਖ ਰਹੇ ਹਾਂ, ਉਧਰ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਉਹ ਵੀ ਪਹੁੰਚੇ ਨੇ ਤੇ ਇਸ ਤਰੀਕੇ ਦਾ ਕਿਓਸ ਵੀ ਹੋ ਰਿਹਾ। ਇਹ ਥੋੜਾ ਜਿਹਾ ਦੇਖਣ ਦੀ ਜ਼ਰੂਰਤ ਹੈ। ਸ਼ਾਇਦ ਕਿਤੇ ਪਿੰਡ ਦੇ ਲੋਕ ਨੇ ਜਿਹੜੇ ਮੋਤਬਰ ਨੇ ਜਾਂ ਸਰਪੰਚ ਨੇ, ਨੰਬਰਦਾਰ ਨੇ, ਸ਼ਾਇਦ ਉਹਨਾਂ ਨੂੰ ਅੱਗੇ ਆ ਕੇ ਥੋੜਾ ਜਿਹਾ ਜਿਹੜੀ ਰਾਸ਼ਨ ਦੀ ਵੰਡ ਹੈ ਜਾਂ ਚਾਰੇ ਦੀ ਵੰਡ ਹੈ, ਉਹ ਥੋੜਾ ਜਿਹਾ ਤਰਤੀਬ ਅਨੁਸਾਰ ਕਰਾਉਣੀ ਚਾਹੀਦੀ ਆ, ਕਿਉਂਕਿ ਇਹ ਪਰਿਵਾਰ ਕੁਝ ਕਹਿ ਰਹੇ ਨੇ, ਗਰੀਬ ਪਰਿਵਾਰ, ਕਿ ਸਾਨੂੰ ਮਿਲ ਨਹੀਂ ਰਿਹਾ ਰਾਸ਼ਨ। ਹਾਂਜੀ ਮਾਤਾ ਜੀ।
ਹਾਂ ਪੁੱਤ, ਲੈਣ ਨਹੀਂ ਦਿੰਦੇ ਹੈਗੇ।
ਮਿਲ ਜੂਗਾ ਹੁਣ ਤੁਹਾਨੂੰ, ਟੈਨਸ਼ਨ ਨਾ ਲਿਓ।
ਹਾਂ, ਡੰਗਰ ਇੱਕ ਨਹੀਂ।
ਇਹ ਡੰਗਰ ਨਹੀਂ ਹੈ ਨਾ, ਰਾਸ਼ਨ ਚਾਹੀਦਾ।
ਹਾਂ, ਰਾਸ਼ਨ ਮਿਲ ਜਾਏਗਾ ਤੁਹਾਨੂੰ ਫਿਰ।
ਫਿਰ ਮਿਲੇਗਾ, ਮੈਂ ਦੁਨੀਆ ਦੇ ਰਹੀ ਹੈ ਕੋਈ।
ਮਿਲ ਜਾਏਗਾ। ਸੋ ਰਾਸ਼ਨ, ਹਾਂ, ਸੋ ਸਾਰਿਆਂ ਨੂੰ ਇਹ ਹੈ ਕਿ ਕੋਸ਼ਿਸ਼ ਹੈ ਕਿ ਵੰਡ ਕੇ ਦਿੱਤਾ ਜਾਏ, ਕਿਉਂਕਿ ਹਰ ਇੱਕ ਪਰਿਵਾਰ ਦੀ ਜ਼ਰੂਰਤ ਹੈ, ਗਰੀਬ ਪਰਿਵਾਰਾਂ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਰਾਸ਼ਨ ਇਸ ਵੇਲੇ ਨਹੀਂ ਰਿਹਾ। ਤਾਂ ਜਿਹੜੇ ਲੋਕ ਵੰਡਣ ਦੇ ਲਈ ਆ ਰਹੇ ਨੇ, ਉਹ ਇਹ ਕਹਿ ਰਹੇ ਨੇ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਕੁਝ ਜਿਹੜਾ ਇਤਰਾਜ਼ ਇਹਨਾਂ ਲੋਕਾਂ ਨੇ ਜਤਾਇਆ ਕਿ ਕੁਝ ਜਿਹੜੇ ਪਿੰਡ ਦੇ ਲੋਕ ਨੇ ਉਹ ਸ਼ਾਇਦ ਕਿਤੇ ਉਹਨਾਂ ਤੱਕ ਸੇਵਾ ਪਹੁੰਚਣ ਨਹੀਂ ਦਿੰਦੇ। ਐਸਾ ਹਾਲਾਂਕਿ ਨਹੀਂ ਹੈ, ਕਿਉਂਕਿ ਉਹ ਜਿਹੜੇ ਪਿੰਡ ਦੇ ਮੋਤਬਰ ਲੋਕ ਨੇ ਉਹ ਇਹ ਨਿਸ਼ਚਿਤ ਕਰਦੇ ਨੇ ਕਿ ਜਿਹੜਾ ਰਾਸ਼ਨ ਹੈ ਜਾਂ ਜਿਹੜੀ ਮਦਦ ਹੈ ਉਹ ਇੱਕ ਘਰ ਤੱਕ ਨਾ ਪਹੁੰਚੇ, ਸਾਰਿਆਂ ਲੋੜਵੰਦਾਂ ਘਰਾਂ ਤੱਕ ਜ਼ਰੂਰ ਪਹੁੰਚੇ।